ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਗਾਇਜ਼ ਆਹ ਦੇਖ ਲਓ, ਆਪਾਂ ਚੱਲੇ ਸੀ ਅੱਜ ਖੇਤਾਂ 'ਚ। ਮੈਂ ਕਿਹਾ ਖੇਤਾਂ ਦੀ ਸੈਰ ਕਰਦੀ ਕਰਕੇ ਆਈਏ ਤੇ ਸੋਢੀ ਸਾਹਿਬ ਸਵੇਰੇ ਸਵੇਰੇ ਕਹਿ ਰਹੇ ਸੀ ਅੱਜ ਕਿ ਚੱਲ ਤੈਨੂੰ ਖੇਤ ਘੁਮਾ ਕੇ ਲਿਆਵਾਂ। ਬਹੁਤ ਦਿਨਾਂ ਤੋਂ ਕਹਿ ਰਹੇ ਸੀ ਪਰ ਮੈਂ ਜਾ ਹੀ ਨਹੀਂ ਸੀ ਰਹੀ ਗਾਇਜ਼, ਕਿਉਂਕਿ ਮੈਂ ਸ਼ਾਮ ਨੂੰ ਸੈਰ ਕਰਕੇ ਆਈ ਜਾਂਦੀ ਹੁੰਦੀ ਹਾਂ ਤੇ ਮੈਨੂੰ ਇਹ ਕਹਿੰਦੇ ਸੀ ਚਲੋ ਖੇਤਾਂ 'ਚ ਦੇਖ ਕੇ ਆਈਏ ਅੱਜ। ਮੈਂ ਕਿਹਾ ਚਲੋ ਅੱਜ ਸਵੇਰੇ ਸਵੇਰੇ ਆਪਾਂ ਖੇਤਾਂ 'ਚ ਘੁੰਮਣ ਗਏ ਤੇ ਕਿਉਂਕਿ ਮੇਰਾ ਮਨ ਵੀ ਕਰ ਰਿਹਾ ਸੀ ਕਿ ਦੇਖਦੀ ਹਾਂ ਸਾਡੇ ਅੰਬ ਤੇ ਅੰਬੀਆਂ ਆਈਆਂ ਹੋਣਗੀਆਂ ਨਾ, ਤੇ ਅੰਬੀਆਂ ਤੋੜ ਕੇ ਲਿਆਵਾਂਗੇ ਤੇ ਤਾਜ਼ਾ ਤਾਜ਼ਾ ਤੁਹਾਨੂੰ ਅੱਜ ਪਤਾ ਆਪਾਂ ਕੀ ਬਣਾ ਕੇ ਦਿਖਾਵਾਂਗੇ, ਆਮ ਪੰਨਾ। ਆਮ ਪੰਨਾ ਬਣਾਉਂਦੇ ਆ।
ਤੇ ਲੋ ਗਾਇਜ਼, ਇੱਧਰ ਪਹੁੰਚ ਗਏ ਸੀ ਆਪਾਂ ਖੇਤਾਂ ਦੇ ਵਿੱਚ ਤੇ ਠੰਡੀ ਠੰਡੀ ਹਵਾ ਚੱਲ ਰਹੀ ਸੀ, ਬਹੁਤ ਸੋਹਣਾ ਤੇ ਬੜਾ ਅੱਛਾ ਵਿਊ ਸੀ।
ਅੰਬੀਆਂ ਦਾ।
ਸੱਚੀ ਸਵੇਰੇ ਸਵੇਰੇ ਦੇਖਣ ਦਾ ਬਹੁਤ ਹੀ ਆਨੰਦ ਆਉਂਦਾ। ਤੇ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਦਿਨ ਧੁੱਪ ਹੋ ਜਾਏ, ਧੁੱਪ ਦੇ ਵਿੱਚ ਤਾਂ ਨਿਕਲਣੇ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ। ਤੇ ਆਪਾਂ ਪਹੁੰਚੇ ਆਪਣੇ ਖੇਤਾਂ ਵਿੱਚ। ਮੈਂ ਵੀ ਤੁਹਾਨੂੰ ਦਿਖਾਉਂਦੀ ਹਾਂ, ਅੱਜ ਬਹੁਤ ਦਿਨ ਹੋ ਗਏ ਸੀ, ਸ਼ਾਇਦ ਤੁਸੀਂ ਪਿਛਲੀ ਵੀਡੀਓ 'ਚ ਕਦੀ ਦੇਖਿਆ ਕਿ ਨਹੀਂ ਦੇਖਿਆ। ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਨਵੇਂ ਜੁੜੇ ਤੇ ਮੈਂ ਕਿਹਾ ਅੱਜ ਉਹਨਾਂ ਨੂੰ ਖੇਤਾਂ ਦਾ ਵਿਊ ਦਿਖਾਉਂਦੇ ਆ। ਤੇ ਸਾਡੇ ਜਿਹੜੇ ਖੇਤ ਨੇ ਥੋੜ੍ਹੀ ਜਿਹੀ ਜੰਗਲ ਜਾਰ ਜਿਹਾ ਪੈਂਦਾ ਇੱਧਰ, ਬਹੁਤ ਜ਼ਿਆਦਾ ਅਮਰੀਕਾ ਵਾਂਗੂ ਹੀ ਲਾ ਲਓ। ਤੁਹਾਡੇ ਇੱਥੇ ਨਦੀ ਵੀ ਨਾਲ ਨਾਲ ਚੱਲਦੀ। ਤੇ ਲੋ ਗਾਇਜ਼, ਇੱਧਰ ਪਹੁੰਚ ਗਏ ਸੀ ਆਪਣੇ ਖੇਤਾਂ ਦੇ ਵਿੱਚ। ਉਹ ਦੇਖੋ ਸਾਹਮਣੇ ਸਾਡਾ ਟਿਊਬਵੈੱਲ ਹੈ। ਸਾਡੇ ਇੱਥੇ ਨਾ ਅੱਜ ਕੱਲ੍ਹ ਲੇਬਰ ਆ ਚੁੱਕੀ ਹੈ ਕਿਉਂਕਿ ਜੀਰੀਆਂ ਲੱਗ ਰਹੀਆਂ ਨੇ ਨਾ, ਤੇ ਜੀਰੀਆਂ ਫਿਲਹਾਲ ਤੇ ਸਾਡੀ ਤਾਂ ਪੌਦ ਬਹੁਤ ਛੋਟੀ ਛੋਟੀ ਹੈ, ਸਾਡੀ ਤਾਂ ਪੌਦ ਹੋਈ ਨਹੀਂ। ਤੇ ਆਹ ਦੇਖ ਲਓ ਜੀ, ਖੇਤ ਸਾਡੇ ਵਾਹੇ ਗਏ ਨੇ, ਮਤਲਬ ਤਿਆਰੀਆਂ ਚੱਲ ਰਹੀਆਂ ਜੀਰੀ ਲਗਾਉਣ ਦੀਆਂ। ਤੇ ਇੱਧਰ ਦੇਖ ਲਓ, ਸੋਢੀ ਸਾਹਿਬ ਤਾਂ ਚਲੇ ਗਏ ਨੇ ਆਪਾਂ।
ਤੇ ਆਹ ਦੇਖੋ ਗਾਇਜ਼, ਖੇਤਾਂ ਦੇ ਵਿੱਚ ਲੱਗੇ ਹੋਏ ਨੇ ਪਪੂਲਰ, ਤੇ ਇੱਧਰ ਲੱਗਿਆ ਹੋਇਆ ਗੰਨਾ, ਤੇ ਆ ਵੀ ਗੰਨਾ ਹੈ, ਇਹ ਵੀ ਗੰਨਾ ਸਾਰਾ। ਇਹ ਹੈ ਸਾਡੇ ਖੇਤ, ਦੇਖੋ ਜੀ ਹਰਿਆਲੀ ਹਰਿਆਲੀ ਹੈ ਸਾਡੇ ਖੇਤਾਂ ਦੇ ਵਿੱਚ। ਦੇਖੋ ਕਿੰਨਾ ਪਾਪੂਲਰ ਵਗੈਰਾ ਲਗਾਇਆ ਹੋਇਆ ਹੈ।
ਤੇ ਸਵੇਰੇ ਸਵੇਰੇ ਥੋੜ੍ਹੀ ਹਾਲੇ ਚੰਗੀ ਤਰ੍ਹਾਂ ਧੁੱਪ ਨਹੀਂ ਨਿਕਲਦੀ, ਬਹੁਤ ਅੱਛੀ ਠੰਡੀ ਠੰਡੀ ਹਵਾ ਲੱਗ ਰਹੀ ਸੀ ਤੇ ਬਹੁਤ ਹੀ ਵਧੀਆ ਲੱਗ ਰਿਹਾ ਸੀ।
ਮੈਂ ਸੋਚਿਆ ਸੁੱਕਾ, ਬਸ ਚਲੀ ਗਈ ਹੁਣ ਤਾਂ ਮੈਂ ਅੱਧੇ 'ਚ। ਤੇ ਆਹ ਦੇਖੋ ਗਾਇਜ਼, ਆ ਲੱਗੇ ਥੋੜੇ ਜਿਹੇ ਅੰਬ ਸਾਡੇ ਐਤਕੀ ਪਹਿਲੀ ਵਾਰੀ ਬੜੇ ਸਾਲਾਂ ਬਾਅਦ, ਮਤਲਬ ਥੋੜੇ ਥੋੜੇ ਅੰਬ ਆਏ ਨੇ। ਪਤਾ ਨਹੀਂ ਇਸ ਤੇ ਅੰਬ ਨਹੀਂ ਆਉਂਦੇ ਹੈਗੇ ਐਤਕੀ, ਕੁਛ ਲੱਗੇ ਨੇ ਪਰ ਕੋਈ ਲੋਕ ਨਹੀਂ ਹੁਣ ਛੱਡਦੇ। ਤੇ ਉਧਰ ਲੱਗੇ ਨੇ ਆੜੂ। ਇਹ ਹੈ ਚਰੀ ਵਾਲਾ ਖੇਤ। ਮੈਂ ਤੇ ਵੜ ਗਈ ਗਿੱਲੇ 'ਚ। ਓ ਮਾਈ ਗੋਡ, ਇਹ ਕਿਉਂ ਸਾੜ ਦਿੱਤਾ ਬੂਟਾ ਜੀ? ਉਹ ਕਰਿਆ ਹੋਣਾ ਮੈਨੂੰ ਲੱਗਦਾ ਅੱਗ ਉੱਗ ਲਾਈ ਹੋਣੀ ਹੈ ਨਾ, ਵਿਚਾਰੇ ਨੂੰ ਸੇਕਾ ਲੱਗ ਗਿਆ। ਹਾਂ ਦੇਖੋ ਗਾਇਜ਼, ਲੱਗੇ ਹੋਏ ਨੇ ਆੜੂ, ਹਾਲੇ ਪੱਕੇ ਨਹੀਂ ਹੈਗੇ, ਸ਼ਾਇਦ ਅਗਲੇ ਮਹੀਨੇ ਪੱਕਣਗੇ। ਗਰਮੀ ਹੈ ਨਾ ਹਾਲੇ, ਗਰਮੀ 'ਚ ਹੀ ਪੱਕਦੇ ਹੋਣੇ ਨੇ। ਦੇਖਦੇ ਹਾਂ, ਤੋੜ ਕੇ ਵੀ ਦੇਖਦੇ ਹਾਂ ਕਿੱਦਾਂ ਦਾ। ਹਾਂ ਦੇ ਕੱਚੇ ਕੱਚੇ।
ਆ ਦੇਖੋ ਜੀ, ਇਹ ਲੱਗੇ ਆੜੂ, ਆਪਾਂ ਤੋੜ ਲਏ ਹੁਣ। ਉਧਰ ਲੱਗੀਆਂ ਅੰਬੀਆਂ, ਅੰਬੀਆਂ ਉੱਚੀਆਂ ਨੇ, ਉਹ ਤੇ ਟੁੱਟਣੀਆਂ ਨਹੀਂ ਮੇਰੇ ਤੋਂ। ਤੋੜ ਕੇ ਦੇਖੇ ਦੇਖਦੇ ਆ, ਪੱਕੇ ਤਾਂ ਹੋਣੇ ਨਹੀਂ ਹਨਾ।
ਤੇ ਗਾਈਜ਼, ਇੱਥੇ ਆਈ ਸਾਡੀ ਲੇਬਰ, ਸਾਡੇ ਭਈਏ ਆਂਦੇ ਆਏ ਹੋਏ ਨੇ ਤੇ ਰੋਟੀ ਪਾਣੀ ਬਣਾ ਕੇ ਸ਼ਾਇਦ ਉਹ ਚਲੇ ਗਏ ਨੇ।
ਲੋ ਜੀ, ਆ ਦੇਖੋ ਭਈਆਂ ਨੇ ਬਣਾਏ, ਭਈਏ ਆਏ ਨੇ, ਸਾਡੀ ਲੇਬਰ ਜੀਰੀ ਲਾਣ ਗਏ ਹੋਏ ਨੇ। ਆ ਬਣਾਇਆ ਦੇਖੋ ਚੁੱਲ੍ਹਾ, ਹੁਣ ਅੱਗ ਬਾਲਦੇ ਆ ਨਾ। ਦੇਖੋ ਕਿੰਨਾ ਸੋਹਣਾ ਚੁੱਲ੍ਹਾ ਬਣਾਇਆ। ਤੇ ਆ ਦੇਖੋ ਜੀ, ਕੁਛ ਨਹੀਂ ਹੈਗਾ। ਉਹ ਮੇਰਾ ਆੜੂ ਹੀ ਪਾਣੀ ਚ ਗਿਰ ਗਿਆ, ਖਾਲੀ ਚੁੱਲ੍ਹਾ ਪਿਆ।
ਤੇ ਲੋ ਗਾਇਸ, ਆ ਦੇਖੋ, ਲੈ ਕੇ ਆਏ ਸੀ ਆਪਾਂ ਅੰਬੀਆਂ, ਅੱਜ ਖੇਤਾਂ ਚੋਂ ਲੈ ਕੇ ਆਏ ਆ ਤਿੰਨ ਚਾਰ ਅੰਬੀ। ਇਹਦਾ ਨਾ ਮੈਂ ਪਤਾ ਕੀ ਬਣਾਉਂਗੀ? ਆਮ ਪੰਨਾ ਬਣਾਉਂਗੀ। ਆਮ ਪੰਨਾ ਕਹਿੰਦੇ ਆ ਨਾ ਜਿਹਨੂੰ, ਤੇ ਗਰਮੀਆਂ ਦੇ ਵਿੱਚ ਜਿਵੇਂ ਠੰਡਕ ਪਾਉਂਦਾ ਤੇ ਉਹ ਹੈ। ਤੇ ਆ ਦੇਖੋ, ਤਿੰਨ ਚਾਰ ਮੈਂ ਲੈ ਕੇ ਆਈ ਸੀ ਆੜੂ। ਆੜੂ ਨਾ ਹਲੇ ਬਹੁਤ ਕੱਚੇ ਆ ਤੇ ਮੈਂ ਤਾਂ ਕਰਕੇ ਨਹੀਂ ਲੈ ਕੇ ਆਈ। ਆ ਦੇਖੋ ਜੀ ਅੰਬੀਆਂ, ਹੁਣ ਆਪਾਂ ਇਹਦਾ ਬਣਾਵਾਂਗੇ ਆਮ ਪੰਨਾ। ਇਹਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਦਿੰਦੇ ਆ ਪਹਿਲਾਂ। ਲੋ ਜੀ, ਆਮ ਪੰਨਾ ਬਣਾਉਣ ਲਈ ਆਪਾਂ ਫਰੈਸ਼ ਫਰੈਸ਼ ਲੈ ਲਿਆ ਪੁਦੀਨਾ ਤੇ ਹੁਣ ਆਪਾਂ ਇਹਦੀਆਂ ਡੰਡੀਆਂ ਟੁੰਡੀਆਂ ਤੋੜ ਕੇ, ਇਹਦੇ ਪੱਤਾ ਪੱਤਾ ਇਹਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ, ਕਿਉਂਕਿ ਫਰੈਸ਼ ਹੋਣਾ ਚਾਹੀਦਾ ਬਿਲਕੁਲ। ਆਮ ਪੰਨਾ ਬਣਾਉਣ ਲਈ ਨਾ ਬਿਲਕੁਲ ਪੁਦੀਨਾ ਸਾਫ਼ ਸੁਥਰਾ ਹੋਣਾ ਚਾਹੀਦਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕਰ ਲਾਂਗੇ ਸਾਫ਼। ਬਣਾਵਾਂਗੇ ਅੱਜ ਆਪਾਂ ਆਮ ਪੰਨਾ, ਜਿਹਨੂੰ ਆਮ ਪੰਨਾ ਕਹਿ ਦਿੰਦੇ ਆ ਨਾ, ਤੇ ਉਹ ਬਣਾਵਾਂਗੇ। ਦੇਖੋ, ਹਰੀ ਅੰਬੀਆਂ ਲੈ ਲਈਆਂ, ਜਿਹਨੂੰ ਕੱਚੀ ਕਰੀ ਵੀ ਸ਼ਾਇਦ ਕਹਿ ਦਿੰਦੇ ਹੋ ਤੁਸੀਂ ਲੋਕ। ਤੇ ਅੰਬੀਆਂ ਤੇ ਇਹਨਾਂ ਦੇ ਆਪਾਂ ਤਾਰ ਲਾਂਗੇ ਹੁਣ ਬਿਲਕੁਲ ਛਿਲਕਾ ਛਿਲਕਾ ਤਾਰ ਕੇ ਤੇ ਇਹਨੂੰ ਕੱਟ ਲਾਂਗੇ। ਇਹਦਾ ਜਿਹੜਾ ਪਲਪ ਹੈ ਨਾ, ਸਾਰਾ ਆਪਾਂ ਉਤਾਰ ਲਾਂਗੇ ਤੇ ਛਿਲਕਾ ਪਹਿਲਾਂ ਸਭ ਤੋਂ ਉਤਾਰ ਕੇ। ਇਹ ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਬਹੁਤ ਠੰਡਾ ਤੇ ਵਧੀਆ ਹੁੰਦਾ ਤੇ ਬਹੁਤ ਵਧੀਆ ਵੀ ਹੁੰਦਾ। ਤੇ ਮੈਂ ਜਿੱਦਾਂ ਬਣਾਵਾਂਗੀ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ, ਤਦ ਤੱਕ ਤੁਸੀਂ ਬਣੇ ਰਹੋ। ਜੋ ਪਾਉਂਦੇ ਆ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਅਸੀਂ ਆਮ ਪੰਨਾ ਕਿੱਦਾਂ ਬਣਾਉਂਦੇ ਆ। ਸਭ ਦਾ ਆਪਣਾ ਆਪਣਾ ਟ੍ਰਿਕ ਹੁੰਦਾ। ਆ ਦੇਖੋ ਜੀ, ਇੱਦਾਂ ਛਿਲਕਾ ਉਤਾਰ ਕੇ ਹੁਣ ਆਪਾਂ ਇਹਨੂੰ ਇਦਾਂ ਹੀ ਇਹ ਵਾਲੀ ਆਪਾਂ ਉਤਾਰ ਲੈਣੀ ਤਰੀ ਉੱਪਰੋਂ ਦੀ, ਠੀਕ ਹੈ ਜੀ। ਇਹਨੂੰ ਇਦਾਂ ਕਰਕੇ ਆਪਾਂ ਸਾਰੇ ਅੰਬਾਂ ਨੂੰ ਆਪਾਂ ਇਦਾਂ ਹੀ ਕਰ ਲਾਂਗੇ। ਤੇ ਲਓ ਗਾਇਜ਼, ਆ ਦੇਖੋ, ਸਾਰੀ ਆਪਾਂ ਜਿਹੜੀ ਅੰਬੀਆਂ ਸੀ ਨਾ, ਸਾਰੀਆਂ ਉੱਪਰੋਂ ਦੀ ਇਹਨਾਂ ਦਾ ਪਲਪ ਕਹਿ ਦਿੰਦੇ ਆ ਜਿਹਨੂੰ, ਆਪਾਂ ਉਤਾਰ ਲਿਆ ਤੇ ਇਹਦੀ ਗੁਠਲੀ ਆਪਾਂ ਅਲੱਗ ਕਰ ਦਿੱਤੀ ਆ, ਦੇਖੋ, ਠੀਕ ਹੈ। ਹੁਣ ਆਪਾਂ ਇਹਨੂੰ ਧਰਾਂਗੇ ਗੈਸ ਤੇ ਥੋੜਾ ਜਿਹਾ ਪਾਣੀ ਪਾ ਕੇ, ਤੇ ਮੈਂ ਅੱਛੀ ਤਰ੍ਹਾਂ ਇਹਦਾ ਮੈਂ ਸਾਰਾ ਗੁੱਦਾ ਜਿਹਾ ਜਿਹਨੂੰ ਕਹਿ ਦਿੰਦੇ ਆ ਅਸੀਂ ਪੰਜਾਬੀ ਦੇ ਵਿੱਚ ਉਤਾਰ ਲਿਆ, ਦੇਖੋ। ਤੇ ਹੁਣ ਜਿਵੇਂ ਬਣਾਵਾਂਗੀ ਮੈਂ ਉਸੇ ਤਰ੍ਹਾਂ ਦੱਸਾਂਗੀ। ਇਹ ਵਾਲਾ ਆਮ ਪੰਨਾ ਬਹੁਤ, ਬਾਰ-ਬਾਰ ਕਹੂੰਗੀ ਮੈਂ, ਟੇਸਟੀ ਬਹੁਤ ਅੱਛਾ ਬਣਦਾ ਤੇ ਗਰਮੀਆਂ ਲਈ ਬਹੁਤ ਠੰਡਾ ਵੀ ਹੁੰਦਾ। ਲਓ ਜੀ, ਇਹਨੂੰ ਹੁਣ ਆਪਾਂ ਧਰਾਂਗੇ ਗੈਸ ਤੇ।
ਠੀਕ ਹੈ, ਗੈਸ ਤੇ ਧਰ ਦੇਣਾ। ਇਹਦੇ ਵਿੱਚ ਪਾ ਦੇਣਾ ਤੁਸੀਂ ਥੋੜਾ ਜਿਹਾ ਪਾਣੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਦਾਂਗੇ। ਲਓ ਜੀ, ਇਹਨੂੰ ਆਪਾਂ ਢੱਕ ਦਿੱਤਾ। ਹੁਣ ਇਹਨੂੰ ਬੋਇਲਡ, ਮਤਲਬ ਉਬਾਲਾ ਆਉਣ ਤੱਕ ਇਹਨੂੰ ਦੇਖਾਂਗੇ, ਠੀਕ ਹੈ। ਤਦ ਤੱਕ ਆਪਾਂ ਕਰ ਲੈਂਦੇ ਹਾਂ। ਦੇਖੋ ਤਿਆਰ, ਪੁਦੀਨਾ ਮੈਂ ਸਾਫ਼ ਕਰ ਲਿਆ ਆ, ਮੈਂ ਪੁਦੀਨਾ ਲੈ ਕੇ ਆਈ ਸੀਗੀ, ਇਹ ਕਰ ਲਿਆ। ਇਹਦੇ ਲਈ ਕੁਛ ਆਮ ਪੰਨਾ ਬਣਾਵਾਂਗੇ, ਕੁਛ ਆਪਾਂ ਘਰ ਜਿਵੇਂ ਆਮ ਚਟਨੀ ਬਣਾਉਂਦੇ ਆ ਉਹ ਬਣਾਵਾਂਗੇ, ਤੇ ਤਦ ਤੱਕ ਬਣੇ ਰਹੋ। ਤੇ ਲਓ ਗਾਇਸ, ਆ ਦੇਖੋ ਸਾਡੇ ਅੰਬ ਪੱਕ ਗਏ ਨੇ ਬਿਲਕੁਲ। ਆ ਦੇਖੋ ਗਲ ਗਏ ਨਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਪੱਕ ਕੇ ਆ ਜਿਵੇਂ ਗੁੱਦਾ ਜਿਹਾ ਬਣ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਠੰਡੇ ਹੋਣ ਦਾਂਗੇ, ਫਿਰ ਇਹਦੇ ਵਿੱਚ ਆਪਾਂ ਜੋ ਜੋ ਪਾਉਂਦੇ ਆ, ਮੈਂ ਤੁਹਾਨੂੰ ਉਸੇ ਤਰ੍ਹਾਂ ਹੀ ਠੰਡਾ ਹੋਣ ਦਾ ਇੰਤਜ਼ਾਰ ਕਰ ਲੈਂਦੇ, ਫਿਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਆ ਮਤਲਬ ਕੀ ਕੁਛ ਇਹਦੇ ਚ ਪਾਣਾ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਗਾਇਸ, ਆ ਦੇਖੋ ਇਹਦੇ ਚ ਆਪਾਂ ਹੁਣ ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਲੈਣਾ, ਠੰਡਾ ਹੋ ਗਿਆ, ਠੀਕ ਹੈ ਜੀ। ਇਹਨੂੰ ਸਾਰੇ ਨੂੰ ਇੱਦਾਂ ਪਾ ਲੈਣਾ, ਸਾਰੇ ਪਲਪ ਨੂੰ, ਤੇ ਇਹਦੇ ਵਿੱਚ ਹੀ ਪਾ ਲੈਣਾ ਆਪਾਂ ਪੁਦੀਨਾ, ਠੀਕ ਹੈ ਜੀ। ਇਹ ਪੁਦੀਨਾ ਮੈਂ ਧੋ ਲਿਆ ਚੰਗੀ ਤਰ੍ਹਾਂ, ਕਿਉਂਕਿ ਮਿੱਟੀ ਵਗੈਰਾ ਹੁੰਦੀ ਹੈ, ਪਤਾ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਪਾਣਾ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ, ਥੋੜੀ ਜਿਹੀ ਆਪਾਂ ਪਾ ਦੇਣੀ ਇਹਦੇ ਵਿੱਚ ਸੌਂਫ, ਠੀਕ ਹੈ। ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਕਾਲੀ ਮਿਰਚ, ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਨਮਕ। ਜੇਕਰ ਤੁਸੀਂ ਚਾਹੋ ਤੇ ਕਾਲਾ ਨਮਕ ਪਾ ਸਕਦੇ, ਤੇ ਮੈਂ ਪਾ ਰਹੀ ਹਾਂ ਸੈਂਧਾ ਨਮਕ, ਠੀਕ ਹੈ। ਖੱਟਾ ਮਿੱਠਾ ਜਿਹਾ ਟੇਸਟ ਹੋ ਜਾਂਦਾ। ਤੇ ਲਓ ਗਾਇਜ਼, ਇਹਦੇ ਵਿੱਚ ਹੀ ਹੁਣ ਆਪਾਂ ਪਾ ਲਾਂਗੇ ਚੰਗੀ ਤਰ੍ਹਾਂ ਇੱਕ ਕੌਲੀ ਚੀਨੀ ਦੀ ਭਰ ਕੇ, ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇਹਨੂੰ ਬੰਦ ਕਰਕੇ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਪੀਸ ਲਾਂਗੇ। ਤੇ ਆਹ ਦੇਖੋ ਗਾਇਜ਼, ਆ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪੌਣੀ ਦੇ ਵਿੱਚ ਨਾ ਇੱਦਾਂ ਕਰਕੇ ਪਾਣ ਮਤਲਬ ਛਾਣ ਲਾਂਗੇ, ਜਿਹੜਾ ਇਹਦਾ ਗੁੱਦਾ ਜਿਹਾ ਨਾ ਉਹ ਨਿਕਲ ਜਾਏਗਾ। ਆਹ ਦੇਖੋ, ਜਿਹੜੇ ਰੇਸ਼ੇ ਜਿਹੇ ਹੁੰਦੇ ਨਾ ਉਹ ਨਿਕਲ ਜਾਂਦੇ ਅੱਛੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ ਚੰਗੀ ਤਰ੍ਹਾਂ। ਆਹ ਦੇਖੋ, ਤੇ ਲਓ ਜੀ, ਆ ਦੇਖੋ ਬਣ ਗਿਆ। ਤੇ ਆ ਜਿਹੜਾ ਗੁੱਦਾ ਜਿਹਾ ਨਾ ਉੱਪਰ ਰਹਿ ਗਿਆ, ਹੁਣ ਆਪਾਂ ਜਿਹੜਾ ਸੀਗਾ ਥੱਲੇ ਛਾਣ ਲਿਆ, ਠੀਕ ਹੈ। ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਤੇ ਆ ਦੇਖੋ ਜੀ, ਹੁਣ ਇਹਨੂੰ ਜਿਵੇਂ ਆਪਾਂ ਬਣਾਉਣਾ ਇੱਦਾਂ ਕਰਕੇ, ਜੇ ਤੁਸੀਂ ਚਾਹੋ ਤੇ ਆਪਣਾ ਸਟੋਰ ਕਰਕੇ ਵੀ ਰੱਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਇੱਕ ਚਮਚ। ਜੇਕਰ ਤੁਸੀਂ ਜਦੋਂ ਸਰਵ ਕਰਨਾ ਹੋਵੇ, ਪਹਿਲਾਂ ਵੀ ਨਮਕ ਨਹੀਂ ਪਾਣਾ ਹੁੰਦਾ, ਜੇ ਮਰਜ਼ੀ ਹੈ ਤੁਸੀਂ ਬਾਅਦ ਚੋਂ ਵੀ ਪਾ ਸਕਦੇ ਹੋ, ਠੀਕ ਹੈ। ਆ ਦੇਖੋ, ਇੱਦਾਂ ਪਾ ਕੇ ਤੇ ਲਓ ਜੀ, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਬਰਫ਼ ਦੀਆਂ ਟੁਕੜੀਆਂ, ਠੀਕ ਹੈ ਜੀ। ਇਹਦੇ 'ਚ ਪਾ ਦਾਂਗੇ ਆਪਾਂ ਪਾਣੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਦਾਂਗੇ। ਤੇ ਆ ਦੇਖੋ ਜੀ, ਸਾਡਾ ਆਮ ਪੰਨਾ ਬਣ ਕੇ ਹੋ ਗਿਆ ਤਿਆਰ। ਇੱਦਾਂ ਕਰਕੇ ਤੁਸੀਂ ਜਿੱਦਾਂ ਮਰਜ਼ੀ ਆਪਣਾ ਬਣਾ ਸਕਦੇ ਹੋ। ਬਹੁਤ ਟੇਸਟੀ, ਅੱਜ ਕੱਲ੍ਹ ਠੰਡਾ ਵੀ ਹੁੰਦਾ ਅਤੇ ਹਰ ਚੀਜ਼ ਇਹਦੇ 'ਚ ਜਿਹੜੀ ਪਾਈ ਹੈ ਬਹੁਤ ਵਧੀਆ। ਠੀਕ ਹੈ ਜੀ, ਇੱਦਾਂ ਕਰਕੇ ਹੁਣ ਤੁਸੀਂ ਇਹਨੂੰ ਪੀ ਸਕਦੇ ਹੋ। ਪੀ ਕੇ ਦੇਖਣਾ, ਬਹੁਤ ਟੇਸਟੀ ਬਣਿਆ ਹੋਏਗਾ। ਬਾਕੀ ਮੈਂ ਤੇ ਪੀ ਕੇ ਦੇਖਾਂਗੀ ਹੁਣੇ, ਮੈਂ ਬਣਾਇਆ। ਤੇ ਲਓ ਜੀ, ਆਹ ਲਓ ਜੀ, ਆਮ ਪੰਨਾ ਬਣ ਕੇ ਸਾਡਾ ਹੋ ਗਿਆ ਤਿਆਰ। ਤੁਸੀਂ ਵੀ ਇੱਦਾਂ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ, ਠੀਕ ਹੈ ਜੀ।
ਗਾਈਜ਼, ਇਹ ਵਾਲਾ ਆਮ ਪੰਨਾ ਗਰਮੀਆਂ ਲਈ ਬਹੁਤ ਵਧੀਆ ਚੀਜ਼ ਹੈ ਤੇ ਸਪੈਸ਼ਲੀ ਹੈ, ਤੁਸੀਂ ਜ਼ਰੂਰ ਬਣਾਇਓ।